ਪੂਰਾ ਹੈਵੀ ਕੰਮ ਹੈ, ਹੈਵੀ ਕੋਟੀ। ਅਗਲੇ ਨੇ ਸ਼ੌਂਕ ਨਾਲ ਘਰ ਬਣਾਇਆ ਤੇ ਸ਼ੌਂਕ ਨਾਲ ਹੀ ਅਸੀਂ ਉਹਨਾਂ ਨੂੰ ਪ੍ਰੋਪਰ ਦਰਵਾਜ਼ੇ ਬਣਾ ਕੇ ਦਿੱਤੇ ਆ।
ਬਾਈ, ਜੇ ਮੈਂ ਇਹਦੇ ਵਜਨ ਦੀ ਗੱਲ ਕਰਾਂ ਨੂੰ ਐ ਕਹਿੰਦੇ ਵੀ 2 ਲੱਖ ਦੇ ਅੜੇ ਦੱਸਤਾ ਸੀਗਾ, ਕਿਉਂਕਿ ਉਹਨਾਂ ਨੇ ਦੇਖ ਲਿਆ ਕਿ ਮੋਟੀ ਜਿਹੀ ਅਸਾਮੀ ਆ, ਪੈਸੇ ਕਹਿ ਦਿੰਦੇ, ਐਸਟੀਮੇਟ ਉਸ ਹਿਸਾਬ ਨਾਲ ਲਵਾਤਾ।
ਜੀ। ਜੀ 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 ਜੀ
ਭਰਾ ਹੋਰਾਂ ਨੇ ਉਹੀ ਕੰਮ ਵੀਰੇ ਕਿੰਨੇ ਚ ਕਰਕੇ ਦਿੱਤਾ ਆਪਾਂ ਨੇ?
ਇਹ ਜਿਹੜੇ ਦਰਵਾਜ਼ੇ, ਇਹਨਾਂ ਦੀ ਫੁੱਲ ਮੈਂ 25 ਸਾਲ ਦੀ ਗਾਰੰਟੀ ਇਹਨਾਂ ਨੂੰ ਪੱਕੇ ਬਿੱਲ ਤੇ ਲਿਖ ਕੇ ਦੇਣੀ ਹੈ।
25 ਸਾਲ ਦੀ?
25 ਸਾਲ ਦੀ ਗਾਰੰਟੀ ਫੁੱਲ ਲਿਖ ਕੇ ਦੇਣੀ ਹੈ ਵੀ ਕੁਝ ਵੀ ਹੋ ਜੇ, ਕੋਈ ਕਿਸੇ ਵੀ ਤਰ੍ਹਾਂ ਦੀ ਕੰਪਲੇਂਟ ਆ ਜੇ ਪੰਜਾਬ।
ਸਾਰੇ ਭਰਾਵਾਂ ਨੂੰ ਜੀ ਸਤਿ ਸ਼੍ਰੀ ਅਕਾਲ ਜੀ। ਤੁਹਾਡੇ ਸਾਰਿਆਂ ਦੇ ਲਈ ਅੱਜ ਇੱਕ ਬਹੁਤ ਹੀ ਸਪੈਸ਼ਲ ਵੀਡੀਓ ਲੈ ਕੇ ਆਇਆ। ਫਰੀਦਕੋਟ ਜ਼ਿਲ੍ਹੇ ਦੇ ਵਿੱਚ ਸਿਰਫ ਪਹਿਲਾ ਘਰ ਹੈ ਇਹ ਜੋ ਆਪਣਾ ਬਾਹਰਲੇ ਤਰੀਕੇ ਦੇ ਹਿਸਾਬ ਦੇ ਨਾਲ ਬਣਿਆ ਹੋਇਆ। ਪਹਿਲੀ ਖਾਸ ਗੱਲ ਤਾਂ ਇਹ ਹੋ ਗਈ। ਦੂਜੀ ਖਾਸ ਗੱਲ, ਆਪਣੇ ਨਾਲ ਆਪਣਾ ਭਰਾ ਹੈਗਾ ਤੇ ਇਹਨਾਂ ਨੇ ਇੱਥੇ ਕੀਤਾ ਜੀ ਕੰਮ ਆਪਣਾ ਲੱਕੜ ਦਾ, ਫਰਨੀਚਰ ਦਾ, ਹਨਾ ਜੀ?
ਹਾਂਜੀ ਹਾਂਜੀ ਜੀ ਜੀ
A to Z ਮਤਲਬ ਕੰਮ ਚੱਲ ਰਿਹਾ ਹੈਗਾ। ਤੇ ਇਹ ਆਪਾਂ ਤੁਹਾਨੂੰ ਦੋਨੋਂ ਚੀਜ਼ਾਂ ਪ੍ਰੋਪਰ ਦਿਖਾਵਾਂਗੇ। ਪਹਿਲਾਂ ਤਾਂ ਇਹਦਾ ਅੰਦਰੋਂ ਇੰਟੀਰੀਅਰ ਵੀ ਦਿਖਾ ਦਾਂਗੇ, ਉਸ ਤੋਂ ਬਾਅਦ ਭਰਾ ਹੋਰਾਂ ਨੇ ਕੰਮ ਕੀ ਕੀਤਾ ਤੁਹਾਨੂੰ ਉਹ ਵੀ ਪ੍ਰੋਪਰ ਦਿਖਾਵਾਂਗੇ। ਇੱਕ ਤਾਂ ਵੀਰੇ ਅੰਦਰ ਆ ਜਾਓ ਹਨਾ, ਥੋੜਾ ਜਿਹਾ ਆਪਾਂ ਥੋੜੀ ਛਾਂ ਆ ਜਾਊਗੀ।
ਹਾਂਜੀ ਹਾਂਜੀ ਹਾਂਜੀ।
ਵੀ ਆਪਣੀ ਕੰਪਨੀ ਦਾ ਨਾਮ ਕੀ ਹੈ ਤੇ ਕਿੱਥੇ ਪੈਂਦੀ ਹੈ ਇਹ ਪਹਿਲਾਂ ਤਾਂ ਪ੍ਰੋਪਰ?
ਆਪਣਾ ਪੰਜਾਬ ਡੋਰ ਹਾਊਸ ਆ, ਫਰੀਦਕੋਟ ਆ, ਕੋਟਕਪੂਰਾ ਰੋਡ ਤੇ ਨੇੜੇ ਸ਼ਾਹੀ ਹਵੇਲੀ।
ਹਾਂਜੀ, ਪੰਜਾਬ ਡੋਰਸ ਦੇ ਨਾਮ ਤੇ ਭਰਾ ਹੋਰਾਂ ਦੀ ਮਤਲਬ ਖੁਦ ਦੀ ਕੰਪਨੀ ਹੈ ਜੋ ਕਿ ਕੰਮ ਕਰਦੀ ਹੈ ਹੋਮ ਇੰਟੀਰੀਅਰ ਐਕਸਟੀਰੀਅਰ ਦੇ ਵਿੱਚ ਵੁਡਨ ਦਾ। ਵੁਡਨ ਦੀ ਹਰ ਤਰ੍ਹਾਂ ਦੀ ਆਈਟਮ ਆਪਾਂ ਰੈਡੀ ਕਰਵਾਉਂਦੇ ਆ।
ਜੀ ਜੀ
ਤੁਹਾਨੂੰ ਇੱਕ ਸਰਪ੍ਰਾਈਜ਼ ਦਵਾਂ ਸ਼ੁਰੂ ਦੇ ਵਿੱਚ। ਹੁਣ ਜਿਹੜੇ ਭਰਾ ਦੀ ਇਹ ਕੋਠੀ ਆਪਾਂ ਕਹਿ ਦਈਏ ਜਾਂ ਕਹਿ ਦਈਏ ਕਿ ਫਾਰਮ ਹਾਊਸ ਟਾਈਪ ਕੁਝ ਵੀ ਹੈ, ਇਹਨਾਂ ਨੇ ਨਾ ਪੈਸੇ ਦੀ ਪਰਵਾਹ ਨਹੀਂ ਕਰੀ ਲਾਉਣ ਲੱਗੇ, ਬਟ ਇਹਨਾਂ ਨੂੰ ਇੰਨਾ ਕੁ ਜ਼ਿਆਦਾ ਬੈਨੀਫਿਟ ਹੋ ਗਿਆ।
ਜੀ ਜੀ ਜੀ
ਇਹਦਾ ਐਸਟੀਮੇਟ ਲਵਾਇਆ ਸੀ ਇਹਨਾਂ ਨੇ ਮਿਸਤਰੀ ਕੋਲੋਂ, ਕਹਿੰਦੇ ਵੀ 2 ਲੱਖ ਦੇ ਅੜੇ ਦੱਸਤਾ ਸੀਗਾ, ਕਿਉਂਕਿ ਉਹਨਾਂ ਨੇ ਦੇਖ ਲਿਆ ਕਿ ਮੋਟੀ ਜਿਹੀ ਅਸਾਮੀ ਹੈ, ਪੈਸੇ ਕਹਿ ਦਿੰਦੇ, ਐਸਟੀਮੇਟ ਉਸ ਹਿਸਾਬ ਨਾਲ ਲਵਾਤਾ।
ਜੀ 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 ਜੀ
ਭਰਾ ਹੋਰਾਂ ਨੇ ਉਹੀ ਕੰਮ ਵੀਰੇ ਕਿੰਨੇ ਚ ਕਰਕੇ ਦਿੱਤਾ ਆਪਾਂ ਨੇ?
90,000 'ਚ ਪੂਰਾ ਕੀਤਾ ਵਾ।
ਬਾਈ 1 ਲੱਖ ਤੋਂ ਵੱਧ ਦਾ ਅਗਲੇ ਨੂੰ ਫਾਇਦਾ ਹੋ ਗਿਆ।
ਜੀ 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 ਬਿਲਕੁਲ ਬਿਲਕੁਲ।
ਮੈਂ ਤੁਹਾਨੂੰ ਵੀਡੀਓ ਸ਼ੁਰੂ ਤੋਂ ਪਹਿਲਾਂ ਤੁਹਾਨੂੰ ਇੱਕ ਚੀਜ਼ ਕਹਿ ਦੇਣਾ, ਜੇ ਤੁਸੀਂ ਆਪਣੇ ਘਰੇ ਕੋਈ ਤਰ੍ਹਾਂ ਦਾ ਕੋਈ ਫਰਨੀਚਰ ਦਾ ਕੰਮ ਕਰਨਾ, ਦਰਵਾਜ਼ਿਆਂ ਦਾ, ਕੱਪ ਬੋਰਡ, ਕਿਚਨ ਦਾ, ਕੁਝ ਵੀ ਐਵਰੀਥਿੰਗ, ਤੁਸੀਂ ਜਿਹੜੇ ਮਿਸਤਰੀ ਨੂੰ ਜਾਣਦੇ ਹੋ ਉਹਨੂੰ ਬੁਲਾ ਲਿਓ, ਉਹ ਤੋਂ ਐਸਟੀਮੇਟ ਲਵਾ ਲਿਓ। ਉਸ ਤੋਂ ਬਾਅਦ ਜਿਹੜਾ ਭਰਾ ਦਾ ਸਕਰੀਨ ਤੇ ਨੰਬਰ ਚੱਲ ਰਿਹਾ, ਬਸ ਇੱਥੇ ਕੰਟੈਕਟ ਕਰਕੇ ਆਪਣਾ ਜੋ ਤੁਹਾਡਾ ਐਸਟੀਮੇਟ ਹੈਗਾ ਇਹਨੂੰ ਭੇਜ ਦਿਓ। ਉਸ ਤੋਂ ਬਾਅਦ ਇਹਨਾਂ ਐਸਟੀਮੇਟ ਦਾ ਤੁਸੀਂ ਫਰਕ ਦੇਖ ਲਿਓ ਵੀ ਆਪਾਂ ਜੇ ਮੋਟਾ ਮੋਟਾ ਹਿਸਾਬ ਲਈਏ 50% ਆਪਾਂ ਅਗਲੇ ਦੇ ਪੈਸੇ ਬਚਾ ਦਿੰਦੇ ਹਾਂ ਹਰੇਕ ਕੰਮ ਚੋਂ।
ਜੀ ਜੀ। ਹੁਣ ਜਿਹੜੇ ਇਹਨਾਂ ਦੇ ਆਪਾਂ ਦਰਵਾਜ਼ਿਆਂ ਦਾ ਕੰਮ ਮਤਲਬ ਕਿ ਹਲੇ ਆਪਾਂ ਚੱਲੀ ਜਾਂਦਾ ਕੰਮ, ਵਰਕਿੰਗ ਦੇ ਵਿੱਚ ਆਪਾਂ ਤੁਹਾਨੂੰ ਲੈ ਕੇ ਆਏ ਹਾਂ।
ਚੱਲੀ ਜਾ ਰਿਹਾ, ਵਰਕਿੰਗ 'ਚ ਹੈ। ਹਾਂਜੀ
ਤੁਹਾਨੂੰ ਮੈਂ ਜਿਹੜੇ ਇਹਨਾਂ ਦੇ ਦਰਵਾਜ਼ਿਆਂ ਦੀ ਲੁੱਕ ਹੈ, ਜੋ ਇਹਨਾਂ ਦੇ ਵਿੱਚ ਮਟੀਰੀਅਲ ਲੱਗਾ, ਜੋ ਇਹਨਾਂ ਦੀ ਕੁਆਲਿਟੀ ਹੈ, ਉਹ ਵੀ ਤੁਹਾਨੂੰ ਚੈੱਕ ਕਰਾਊਂਗਾ।
ਹਾਂਜੀ,
ਬਾਕੀ ਤੁਸੀਂ ਕਿਤੇ ਵੀ ਕੰਪੈਰੀਜ਼ਨ ਕਰਕੇ ਦੇਖਿਆ ਵੀ ਸਾਡੇ ਰੇਟ ਤੇ ਦੂਸਰੇ ਬਾਹਰਲੇ ਮਿਸਤਰੀ ਦੇ ਰੇਟ ਦੇ ਵਿੱਚ ਕਿੰਨਾ ਜ਼ਮੀਨ ਆਸਮਾਨ ਦਾ ਫਰਕ ਹੈ।
ਮਤਲਬ ਕੁਆਲਿਟੀ ਨਾਲ ਕੋਈ ਕੰਪਰੋਮਾਈਜ਼ ਨਹੀਂ, ਕੁਆਲਿਟੀ ਆਪਾਂ ਸਿਰਾ ਕਰਕੇ ਦੇਵਾਂਗੇ ਅਗਲੇ ਨੂੰ।
ਜੀ ਬਿਲਕੁਲ, ਕੁਆਲਿਟੀ ਸਿਰਾ ਕਰਕੇ ਦੇਵਾਂਗੇ ਜੀ।
ਸਭ ਤੋਂ ਪਹਿਲਾਂ ਮੇਨ ਡੋਰ ਦਾ ਦਰਵਾਜ਼ਾ ਆ ਗਿਆ ਜੀ। ਇੱਕ ਤਾਂ ਤੇ ਚੁਗਾਠ ਵੀ ਲੱਗੀ ਹੋਈ ਹੈ ਤੇ ਦਰਵਾਜ਼ੇ ਸਾਹਮਣੇ ਦੋ ਸਾਹਮਣੇ ਦੋ ਪਏ ਨੇ।
ਇਹ ਜੀ ਜੀ ਮੈਂ ਤੁਹਾਨੂੰ ਹਾਂਜੀ,
ਸਭ ਤੋਂ ਪਹਿਲਾਂ ਤਾਂ ਗੱਲ ਕਰੀਏ ਜੀ, ਮਟੀਰੀਅਲ ਕਿਹੜਾ ਜੀ ਇਹ?
ਇਹ ਮਟੀਰੀਅਲ ਹੈਗਾ ਜੀ, ਫਰੇਮ ਹੈਗੀ HDHMR ਦਾ, ਐਕਸਨ ਟੈਸਾ ਦਾ, ਇਹਦੇ ਵਿੱਚ ਗ੍ਰੀਨ ਬੋਰਡ ਦਾ ਕੰਮ ਹੋਇਆ ਵੀ ਹੈ।
ਗ੍ਰੀਨ ਬੋਰਡ ਦਾ ਕੰਮ ਆਇਆ।
ਗ੍ਰੀਨ ਬੋਰਡ ਦਾ ਪੂਰਾ ਹੈਵੀ ਕੰਮ ਹੋਇਆ ਹੋਇਆ, ਉੱਪਰ ਇਹਦੇ ਡੀਕੋ ਪੇਂਟ ਹੋਇਆ ਵੀ ਹੈ।
ਠੀਕ ਹੈ ਜੀ।
ਠੀਕ ਹੈ ਜੀ, ਪੂਰਾ ਹੈਵੀ ਕੰਮ ਹੈ, ਹੈਵੀ ਕੁਆਲਿਟੀ। ਅਗਲੇ ਨੇ ਸ਼ੌਂਕ ਨਾਲ ਘਰ ਬਣਾਇਆ ਤੇ ਸ਼ੌਂਕ ਨਾਲ ਹੀ ਅਸੀਂ ਉਹਨਾਂ ਨੂੰ ਪ੍ਰੋਪਰ ਦਰਵਾਜ਼ੇ ਬਣਾ ਕੇ ਦਿੱਤੇ ਆ
ਬਾਈ ਜੇ ਮੈਂ ਇਹਦੇ ਵਜਨ ਦੀ ਗੱਲ ਕਰਾਂ, ਮੈਨੂੰ ਐ ਵੀ ਅੰਦਰ ਦੇ ਇਕੱਲਾ ਬੰਦਾ ਨਹੀਂ ਚੱਕ ਸਕਦਾ।
ਜੀ। ਨਹੀਂ, ਪੂਰਾ ਹੈਵੀ ਕੰਮ ਹੈ ਵੀਰੇ। ਤੁਸੀਂ ਦੇਖੋ ਆਹ ਦਿਲਿਆਂ ਵਾਲਾ ਪ੍ਰੋਪਰ ਫਿਨਿਸ਼ਿੰਗ ਦੇਖੋ। ਚਲੋ ਬਾਕੀ ਮਟੀਰੀਅਲ ਦੀ ਗੱਲ ਬਾਅਦ 'ਚ, ਤੁਸੀਂ ਫਿਨਿਸ਼ਿੰਗ ਦੇਖੋ ਪ੍ਰੋਪਰ।
ਹਾਂ,
ਇਹ ਨੈਟ ਤੋਂ ਉਹਨਾਂ ਨੇ ਡਿਜ਼ਾਈਨ ਮੈਨੂੰ ਦਿੱਤਾ ਸੀਗਾ, ਨੈਟ ਤੋਂ ਬਹੁਤ ਸਰਚ ਕਰਕੇ ਇਹਨਾਂ ਨੇ ਹਰੇਕ ਚੀਜ਼ ਬਹੁਤ ਮਤਲਬ ਕਿ।
ਓਕੇ। ਬਾਈ ਇਹ ਤੇ ਯਾਰ ਤੁਸੀਂ ਇੱਕ ਚੀਜ਼ ਦੇਖੋ ਬਾਈ, ਹਨਾ, ਜਦੋਂ ਆਪਾਂ ਨੂੰ ਬਾਹਰੋਂ ਲੁੱਕ ਦਿਖਾਈ ਹੈਗੀ, ਹੁਣ ਫਰੀਦਕੋਟ ਜ਼ਿਲ੍ਹੇ ਦਾ ਪਹਿਲਾ ਘਰ ਹੋਊਗਾ ਇਹ, ਉੱਥੇ ਆਪਾਂ ਨੂੰ ਮੌਕਾ ਦਿੱਤਾ ਭਰਾ ਹੋਰਾਂ ਨੇ।
ਹਾਂਜੀ ਜੀ, ਪਹਿਲਾ ਘਰ
ਹੁਣ ਤੁਸੀਂ ਲਾ ਲਓ ਵੀ ਮੌਕਾ ਐਡਾ ਵੱਡਾ ਮੌਕਾ ਬਈ, ਸੌਖੀ ਗੱਲ ਨਹੀਂ ਪਹਿਲੀ ਗੱਲ ਤਾਂ।
ਜੀ ਜੀ। ਉਹੀ ਤਾਂ ਮੈਂ ਇਹੀ ਕਹਿੰਦਾ ਵੀ ਇਹਨਾਂ ਨੇ ਬਹੁਤ ਪੁੱਛ ਗਿੱਛ ਕਰਕੇ ਫਿਰ ਮੈਨੂੰ ਚੂਜ਼ ਕੀਤਾ, ਫਿਰ ਮੈਨੂੰ ਕੰਮ ਦਿੱਤਾ ਇਹਨਾਂ ਨੇ।
ਓਕੇ,
ਠੀਕ ਹੈ, ਤੇ ਆਪਾਂ ਵੀ ਇਹਨਾਂ ਦੇ ਮਤਲਬ ਕਿ ਪੂਰਾ ਸ਼ੌਂਕ ਪੂਰਾ ਕੀਤਾ।
ਠੀਕ ਹੈ ਜੀ।
ਜਿਵੇਂ ਦਾ ਡਿਜ਼ਾਈਨ ਇਹਨਾਂ ਨੇ ਮੈਨੂੰ ਨੈਟ ਤੋਂ ਸਰਚ ਕਰਕੇ ਦਿੱਤਾ ਸੀ, ਸੇਮ ਕਾਪੀ ਪੇਸਟ ਕਰਕੇ ਦਿੱਤਾ ਇਹਨਾਂ ਨੂੰ।
ਓਕੇ।
ਤੁਸੀਂ ਆਪ ਦੇਖੋ ਵੀ ਹਲੇ ਇਹਦੇ ਜਿਹੜੀ ਫਾਈਨਲ ਟੱਚ ਹੈ ਇਹਦਾ ਪੇਂਟ ਦਾ, ਉਹ ਹਲੇ ਅਸੀਂ ਦੇਣਾ। ਵੀ ਇਹਦੀ ਲੁੱਕ ਦੇਖੋ ਵੀ ਹਲੇ ਇਹਦਾ ਕੱਚਾ ਹੀ ਪਿਆ ਤੇ ਹੁਣ ਵੀ ਕਿੰਨਾ ਸੋਹਣਾ ਹੈ।
ਫਿਨਿਸ਼ਿੰਗ ਮਿੱਤਰੋ 0-0 ਆ, 0-0।
ਜੀ ਜੀ ਬਿਲਕੁਲ।
ਚਾਹੇ ਕਹਿੰਦਾ ਆਪਣੇ ਨਾਲ ਉਹ ਲੈ ਕੇ ਪਹੁੰਚ ਜਾਣਾ, ਕੀ ਕਹਿੰਦੇ ਨੇ ਆਪਾਂ ਗੁਣੀਆਂ। ਆ ਜਾਓ ਜੀ, ਅੰਦਰਲੇ ਪਾਸੇ ਆ ਜਾਓ।
ਹਾਂ
ਭਰਾ ਹੋਰਾਂ ਨੇ ਲੱਕੜ ਦਾ ਕੀ ਕੰਮ ਕੀਤਾ ਤੇ ਉਸ ਤੋਂ ਬਾਅਦ ਤੁਹਾਨੂੰ ਉਹਦਾ ਇੰਟੀਰੀਅਰ ਵੀ ਦਿਖਾਵਾਂਗੇ ਵੀ ਅੰਦਰੋਂ ਕਿਵੇਂ ਦੀ ਬਣੀ ਹੋਈ ਹੈ।
ਹਾਂ ਜੀ ਜੀ
ਇਹਦੇ ਅੰਦਰ ਜਦੋਂ ਐਂਟਰ ਕਰੂਗਾ ਵੀਰੇ, ਇੱਕ ਵਾਰ ਤਾਂ ਕੋਠੀ ਦਾ ਭੁਲੇਖਾ ਵੀ ਪੈਂਦਾ ਹੁੰਦਾ ਮੈਂ ਕਿਸੇ ਫੋਰਨ ਕੰਟਰੀ ਦੇ ਘਰ 'ਚ ਆ ਗਿਆ, ਹਨਾ, ਥੋੜਾ ਦੇਖਿਆ ਜਾਵੇ ਕਨਸੈਪਟ ਹੀ ਉਹ ਤਿਆਰ ਕੀਤਾ।
ਜੀ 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 ਜੀ। ਇਹ ਕਨਸੈਪਟ ਹੀ ਉਹ ਤਿਆਰ ਕੀਤਾ ਹੈ।
ਤੇ ਪਰ ਹੁਣ ਕੰਮ ਇਦੋਂ ਵੱਧ ਸਿਰਾ ਕਰਤਾ ਵੀਰੇ।
ਹਾਂਜੀ, ਬਾਹਰਲੇ ਜੀ
ਇੱਕ ਚੁਗਾਠ ਦਿਖਾਈ ਆਪਾਂ, ਹਨਾ, ਜਿਵੇਂ ਆਹ ਇਹਦਾ ਵੀ ਸੇਮ ਮਟੀਰੀਅਲ ਹੀ ਹੈ ਚੁਗਾਠ।
ਜੀ। ਇਹ ਸੇਮ ਮਟੀਰੀਅਲ, ਇਹ ਐਕਸਨ ਟੈਸਾ ਦੇ ਬੋਰਡ ਦੇ ਵਿੱਚ ਇਹਨਾਂ ਦੀ ਮੋਲਡਿੰਗ ਦਿੱਤੀ ਹੋਈ ਹੈ, ਥੋੜੀ ਹੋਰ ਐਕਸਟਰਾ ਲੁੱਕ ਦੇਣ ਵਾਸਤੇ ਮੋਲਡਿੰਗ ਦਿੱਤੀ ਹੋਈ ਹੈ ਸਾਈਡ ਤੇ।
ਓਕੇ, ਹਾਂਜੀ।
ਉਹਦੇ ਅੰਦਰ ਫਿਰ ਜਦੋਂ ਇਹ ਦਰਵਾਜ਼ਾ ਲੱਗ ਗਿਆ ਪੂਰਾ, ਇਹ ਸਾਰਾ ਹੈਵੀ ਦਰਵਾਜ਼ਾ ਲੱਗਣਾ ਹੈ ਪੂਰਾ
ਤੇ ਵੀ ਜਿਹੜੇ ਆਹ ਤੁਹਾਨੂੰ ਡਿਜ਼ਾਈਨ ਪਾਏ ਨੇ ਇਹਦੇ ਉੱਤੇ, ਇਹ ਕਿਸ ਚੀਜ਼ ਨਾਲ ਬਣੇ ਹੋਏ ਨੇ?
ਜੀ।
ਵਿੱਚੋਂ ਕੋਈ ਕਰਵ ਡੂੰਘਾ ਆ ਗਿਆ ਉੱਪਰਲੇ ਪਾਸੇ ਵਧੀਆ, ਇਹ ਗ੍ਰੀਨ ਬੋਰਡ ਦੇ ਵਿੱਚ ਹੀ ਡਿਜ਼ਾਈਨ ਕੀਤਾ ਹੈਗਾ।
ਇਹ ਇੰਨਾ ਦਿਲਾ ਇਹ ਦੇਖੋ, ਇਹ ਇੰਨਾ ਦਿਲਾ ਆਹ ਮੋਲਡਿੰਗ ਬਣਾ ਕੇ ਲਾਈ ਅਸੀਂ ਐਕਸਟਰਾ।
ਹੂੰ, ਓਕੇ।
ਅੰਦਰਲਾ ਦਿਲਾ ਟੇਪਰ ਕਰਕੇ ਇਹਨੂੰ ਮੋਲਡਿੰਗ ਬਣਾ ਕੇ ਫਿਰ ਇਹਨੂੰ ਐਕਸਟਰਾ ਲੁੱਕ ਦਿੱਤੀ ਆ। ਨਹੀਂ ਤਾਂ ਸਿੱਧਾ ਵੀ ਦਿਲਾ ਲੱਗ ਸਕਦਾ ਸੀ, ਬਟ ਜਿਹੜੀ ਅਸੀਂ ਆਹ ਅੰਦਰ ਸਾਈਡ ਤੇ ਮੋਲਡਿੰਗ ਦਿੱਤੀ ਹੈ, ਇਹਦੇ ਨਾਲ ਹੋਰ ਵੀ ਲੁੱਕ ਬਾਹਰ ਆਉਂਦੀ ਹੈ।
ਹੂੰ, ਲੁੱਕ ਵੀ ਵੱਧ ਗਈ ਇਹਦੀ, ਹਨਾ।
ਜੀ ਜੀ ਜੀ
ਤੇ ਇੱਥੇ ਨਾ ਇੱਕ ਸੁਰਾਖ ਆ, ਮੈਂ ਤੁਹਾਨੂੰ ਦੱਸ ਦਿੰਦਾ, ਇਹਦੇ ਵਿੱਚ ਚੱਕ ਚਾਹੇ ਚੈੱਕ ਕਰਾ ਦੇ। ਉਹਦਾ ਕਾਰਨ ਕੀ ਹੈ ਵੀਰੇ, ਅੱਜ ਕੱਲ੍ਹ ਚੱਲ ਰਿਹਾਗਾ, ਉਹ ਕੀ ਕਰਦੇ ਨੇਗੇ, ਬਾਹਰੋਂ ਬਣਾਤਾ, ਵਿੱਚੋਂ ਥੋਥਾ ਰਹਿ ਜਾਂਦਾ।
ਜੀ ਜੀ।
ਉਹ 2 ਸਾਲ 1.5 ਸਾਲ ਬਾਅਦ, 2 ਸਾਲ ਬਾਅਦ ਐਂ ਜਿਹੇ ਨਹੀਂ ਹੋ ਜਾਂਦੇ ਵੀ ਉਹਦਾ ਗਏ।
ਹੋ ਜਾਂਦੀ ਹੈ। ਹਾਂ
ਭਰਾ ਹੋਰ ਕਹਿੰਦੇ ਸਿੱਧਾ ਜਿਹਾ ਆਪਣੇ ਕੋਲ ਸਿੱਧਾ ਜਿਹਾ ਕੰਮ ਹੈ ਬਾਈ, ਕੁਆਲਿਟੀ ਦੇਵਾਂਗੇ, ਜੋ ਜਾਇਜ਼ ਪੈਸੇ ਨੇ ਉਹ ਦੇਵਾਂਗੇ, ਸਿੱਧੀ ਜੀ ਗੱਲ ਹੈ।
ਜੀ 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 ਜੀ
ਦਰਵਾਜ਼ੇ ਦਾ ਕੰਮ ਆ ਵੀ ਕਿਤੇ ਤੁਹਾਨੂੰ 4-5 ਆਪਾਂ ਦਿਖਾ ਦਈਏ। ਅੱਛਾ, ਇੱਧਰ ਵੀ ਪਏ ਨੇ ਵੀਰੇ, ਹਨਾ, ਵੱਡੇ।
ਜੀ। ਇਹ ਕੰਮ ਚੱਲੀ ਜਾਂਦਾ ਨਾ ਹਲੇ। ਇਹ ਲੋਕ ਕੱਢ ਕੇ ਅਸੀਂ ਇਹਨੂੰ ਪੇਂਟ ਕੀਤਾ, ਫਿਰ ਇਹਨੂੰ ਕਸਾਂਗੇ।
ਹਾਂ,
ਹਜੇ ਮਤਲਬ ਕਿ ਚੱਲੀ ਜਾਂਦਾ, ਚੱਲਦੇ ਰਨਿੰਗ ਦੇ ਵਿੱਚ ਕੰਮ ਹੈ।
ਓਕੇ।
ਤੇ ਦੂਜੀ ਗੱਲ ਇਹ ਹੈ ਵੀ ਇਹ ਜਿਹੜੇ ਦਰਵਾਜ਼ੇ, ਇਹਨਾਂ ਦੀ ਫੁੱਲ ਮੈਂ 25 ਸਾਲ ਦੀ ਗਾਰੰਟੀ ਇਹਨਾਂ ਨੂੰ ਪੱਕੇ ਬਿੱਲ ਤੇ ਲਿਖ ਕੇ ਦੇਣੀ ਹੈ।
25 ਸਾਲ ਦੀ।
25 ਸਾਲ ਦੀ ਗਾਰੰਟੀ ਫੁੱਲ ਲਿਖ ਕੇ ਦੇਣੀ ਹੈ ਵੀ ਕੁਛ ਵੀ ਹੋ ਜੇ, ਕੋਈ ਕਿਸੇ ਵੀ ਤਰ੍ਹਾਂ ਦੀ ਕੰਪਲੇਂਟ ਆ ਜੇ, ਪੰਜਾਬ ਡੋਰ ਜ਼ਿੰਮੇਵਾਰ ਹੈ
ਲੈ ਬਈ, ਪੰਜਾਬ ਬੋਰਡਰ ਬਾਈ ਬੈਠਾ ਹੈਗਾ। ਤੇ ਤੁਸੀਂ ਇੱਕ ਚੀਜ਼ ਹੋਰ ਹੋਊਗੀ ਬਾਈ, ਕਈਆਂ ਦੇ ਮਨ ਦੇ ਵਿੱਚ ਹੋਊਗਾ ਕਿ ਬਾਈ ਯਾਰ ਤੁਸੀਂ ਰੇਟ ਦਾ ਇੰਨਾ ਫਰਕ ਕਿਵੇਂ ਪਾ ਰਹੇ ਹੋ 50% ਵਾਂਗੂ।
ਜੀ।
ਲੈ ਥੋੜਾ ਇਹਦਾ ਵੀ ਵਜਨ ਕਾਫੀ ਆ ਬਾਈ, ਮਾੜਾ ਜਿਹਾ।
ਇਹ ਹੈਵੀ ਹੈ ਪੱਲੇ ਵੀਰੇ ਸਾਰੇ
ਲੈ ਬਾਈ, ਬਾਈ ਊਂ ਜੇ ਮੈਂ ਅੰਦਾਜ਼ਾ ਦੱਸਾਂ, ਵੈਸੇ ਤਾਂ Weight ਇਹਦਾ ਕਿੰਨਾ ਕੁ ਹੋਊਗਾ?
ਜੀ। ਇਹਦਾ ਹੋਊਗਾ ਨੀਅਰ ਅਬਾਊਟ 60-65 ਕਿਲੋ ਦੇ ਏੜ ਗੇੜ ਹੋਊਗਾ।
ਇੱਕ ਬੰਦੇ ਜਿੰਨਾ ਵਜਨ ਇੱਕ ਦਰਵਾਜ਼ੇ ਦੇ ਵਿੱਚ ਹੈ, ਸਿਰਫ ਆਹ ਭਰਾ ਹੋਰੀ ਕਰ ਸਕਦੇ ਨੇ ਜਾਂ ਕੁਛ।
ਜੀ
ਤੇ ਕਈ ਐਂ ਕਹਿ ਦੇਣਗੇ ਬਈ ਤੁਹਾਡੇ ਰੇਟ ਸਸਤੇ ਨੇ, ਖਬਰੇ ਵੀ ਨਾ ਕੁਆਲਿਟੀ ਕੁਲਟੀ ਦੇ ਵਿੱਚ ਕੋਈ ਨਾ। ਬਾਈ ਯਾਰ ਰੇਟ ਸਸਤੇ ਹੋਣ ਦਾ ਰੀਜ਼ਨ ਕੀ ਹੈ? ਇਹਨਾਂ ਕੋਲ ਬਲਕ ਦੇ ਵਿੱਚ ਆਪਣੇ ਕੋਲ ਕੰਮ ਆ ਜਾਂਦਾ ਉੱਥੇ।
ਜੀ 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 ਜੀ
ਬਸ ਆਪਾਂ ਥੋੜ੍ਹਾ ਜਿਹਾ ਅਕਲ ਕਹਿਣਾ ਵੀ ਜਿੰਨਾ ਆਪਾਂ ਨੂੰ ਠੀਕ ਸਹੀ ਰਹਿੰਦਾ।
ਬਿਲਕੁਲ। ਹੁਣ ਤੁਸੀਂ ਹਾਂਜੀ, ਸਾਡੇ ਕੋਲ ਸਾਰਾ ਕੰਮ ਜਿਹੜਾ ਮਤਲਬ ਕਿ ਸਮਾਨ ਸਾਡਾ ਬਲਕ ਦੇ ਵਿੱਚ ਆਉਣਾ, ਸਾਨੂੰ ਉਹੀ ਮਤਲਬ ਕਿ ਮਾਰਜਨ ਬਚਦਾ।
ਹਾਂਜੀ,
ਹੁਣ ਤੁਸੀਂ ਦੇਖੋ, ਇਹ ਜਿਹੜੇ ਕਈਆਂ ਦੇ ਮਨ ਦੇ ਵਿੱਚ ਹੁੰਦਾ ਵੀ ਬੂਰਾ ਹੁੰਦਾ, ਇਹ ਹੁੰਦਾ, ਹੁਣ ਇਹਦੇ ਵਿੱਚ ਬੂਰੇ ਵਾਲਾ ਤਾਂ ਕੰਸੈਪਟ ਹੀ ਖਤਮ ਹੋ ਗਿਆ, ਕਿਉਂਕਿ ਦੇਖੋ ਆਹ ਜਿਹੜੀਆਂ ਫਰੇਮਾਂ ਇਹ ਲੱਕੜ ਦੀਆਂ ਠੋਸ, ਠੀਕ ਹੈ, ਬੂਰੇ ਵਾਲਾ ਕੰਸੈਪਟ ਇਹਦੇ ਵਿੱਚੋਂ ਖਤਮ।
ਖਤਮ ਹੋ ਗਿਆ। ਹਾਂਜੀ, ਠੀਕ ਹੈ। ਅੱਛਾ, ਇਹਦੇ ਵਿੱਚ ਜਿਹੜੀ ਆਪਾਂ ਲੱਕੜ ਵਰਤੀ, ਕਿਹੜੀ ਵਰਤਦੇ ਹੁੰਦੇ ਆ ਜੀ?
ਆਹ ਜਿਹੜੀ ਹੈ ਸਾਈਡਾਂ 'ਤੇ ਹੈਗੀ, ਇਹ ਰਸ਼ੀਅਨ ਕੈਲ ਆ। ਉਹ ਕਸਟਮਰ ਦੀ ਇੱਛਾ ਹੈ ਵੀ ਰਸ਼ੀਅਨ ਕੈਲ ਲਵਾਉਣੀ ਹੈ, ਸਾਗਵਾਨ ਲਾਉਣੀ ਹੈ, ਜੰਮੂ ਕੈਲ, ਉਹ ਜਿਵੇਂ ਕਸਟਮਰ ਕਹੂਗਾ ਉਵੇਂ ਦਾ ਫਰੇਮ ਤਿਆਰ ਹੋ ਜਾਣਾ ਹੈ।
ਰਸ਼ੀਅਨ ਕੈਲ, ਠੀਕ ਹੈ ਜੀ। ਅੱਛਾ, ਮਤਲਬ ਕਸਟਮਰ ਆਪਾਂ ਛੱਡਤੀ, ਇਹ ਉਹਨਾਂ ਦੀ ਚੋਇਸ ਜਿਨ੍ਹਾਂ ਦਾ ਘਰ ਹੈ ਇਹ, ਵੀ ਅਸੀਂ ਤਾਂ ਇਹ ਲਵਾਉਣਾ ਜੀ।
ਇਹ ਉਹਨਾਂ ਦੀ ਚੁਆਇਸ ਹੈ, ਉਹਨਾਂ ਦੀ ਚੁਆਇਸ ਹੈ ਜੀ। ਹੁਣ ਇਹਦੇ ਵਿੱਚ ਸਾਈਡਾਂ 'ਤੇ ਰਸ਼ੀਅਨ ਕੈਲ ਆ, ਵਿੱਚ ਇਹਦੇ ਐਕਸੈਂਟ ਐਸਾ ਦਾ ਗ੍ਰੀਨ ਬੋਰਡ ਹੈ, ਠੀਕ ਹੈ।
ਹਾਂਜੀ, ਬੋਰਡ ਆ ਗਿਆ ਜੀ।
ਇਹ ਪੂਰਾ ਹੈਵੀ ਆ, ਫੁੱਲ ਹੈਵੀ ਹੋ ਗਿਆ, ਇਹਦੇ ਵਿੱਚ ਬੂਰੇ ਵਾਲਾ ਤਾਂ ਕੋਈ ਮਸਲਾ ਰਹਿ ਹੀ ਨਹੀਂ ਗਿਆ।
ਇਹ ਤਾਂ ਮੈਨੂੰ ਲੱਗਦਾ ਯਾਰ ਇੰਨਾ ਕੁ ਜ਼ਿਆਦਾ ਮਜ਼ਬੂਤ ਹੋਊਗਾ, ਜੇ ਆਪਾਂ ਘਣ ਘੁਣ ਲੈ ਕੇ ਮਾਰਨ ਲੱਗੇ ਘੰਟਾ ਦਾ ਬੰਦਾ ਖਪੂ ਪਹਿਲਾਂ, ਹਨਾ, ਉਸ ਤੋਂ ਬਾਅਦ ਹੋਊਗਾ।
ਹਾਂ ਬਿਲਕੁਲ ਬਿਲਕੁਲ
ਤੇ ਬਈ ਅੰਦਰ ਵੀ ਆਪਾਂ ਨੇ ਜਿਵੇਂ ਇੱਧਰਲੇ ਪਾਸੇ ਆਇਓ, ਜਿਵੇਂ ਆਹ ਚੁਗੱਠਾਂ ਵੀ ਆਪਾਂ ਨੇ ਕੀਤਾ ਕੰਮ ਹਨਾ, ਇਹਦੇ ਅੰਦਰ ਇੱਥੇ ਵੀ ਲੱਗ ਜੂਗਾ,
ਜੀ। ਇਹ ਵੀ ਇਹ ਤੁਸੀਂ ਦੇਖੋ, ਆਹ ਅੰਦਰਲੇ ਪਾਸੇ ਇਹਦੇ ਚੁਗਾਠ ਆ, ਆਹ ਬਾਹਰ ਮੋਲਡਿੰਗ ਲਾ ਕੇ ਇਹਨੂੰ ਲੁੱਕ ਦੇਖੋ ਕਿੰਨੀ ਪਿਆਰੀ ਲੱਗੀ ਆ। ਹਲੇ ਇਹ ਕੰਮ ਜਿਹੜਾ ਪ੍ਰੋਸੈਸਿੰਗ ਦੇ ਵਿੱਚ ਹੈ, ਇੱਥੇ ਬੈੱਡ ਵੀ ਬਣਨੇ, ਕਾਪਬੋਰਡ ਵੀ ਬਣਾਉਣਾ, ਉਸ ਤੋਂ ਬਾਅਦ ਫਿਰ ਆਪਾਂ ਸਾਰਾ ਆਪਾਂ ਬਣਾਵਾਂਗੇ, ਉਸ ਤੋਂ ਬਾਅਦ ਫਿਰ ਆਪਾਂ ਇਸ ਘਰ ਦੀ ਵੀਡੀਓ ਬਣਾਵਾਂਗੇ ਵੀ ਆਹ ਫਾਈਨਲ ਹੋ ਗਿਆ।
ਉਹ ਸਾਰਾ ਹੀ ਆਪਾਂ ਬਣਾਵਾਂਗੇ ਹਨਾ। ਹਾਂ, ਫਾਈਨਲ ਜਦੋਂ ਹੋ ਗਿਆ।
ਆਹ ਰਨਿੰਗ ਦੇ ਵਿੱਚ ਆਪਾਂ ਦਿਖਾਤਾ, ਇਸ ਤੋਂ ਬਾਅਦ ਜਦੋਂ ਅਸੀਂ ਫਾਈਨਲ ਟੱਚ ਸਾਰਾ ਬੈੱਡ ਕਾਪਬੋਰਡ ਵਗੈਰਾ ਬਣਾਤੇ, ਉਸ ਤੋਂ ਬਾਅਦ ਫਿਰ ਆਪਾਂ ਇੱਕ ਵੀਡੀਓ ਬਣਾਵਾਂਗੇ।
ਹਾਂਜੀ, ਓਕੇ ਓਕੇ ਬਾਈ, ਕਿਆ ਬਾਤ ਹੈ ਯਾਰ।
ਜੀ
ਘਰ ਬਣਾਉਣ ਵਾਲੇ ਬਾਈ ਕਹਿੰਦਾ ਸ਼ੌਂਕ ਬੜੇ ਅੱਥਰੇ ਹੁੰਦੇ ਨੇਗੇ। ਇੱਕ ਵਾਰੀ ਬਾਈ ਆਪਾਂ ਥੋੜ੍ਹਾ ਜਿਹਾ ਘਰ ਦਾ ਵਾਕ ਕਰਾਈਏ ਹਨਾ।
ਜੀ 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 ਜੀ
ਤੇ ਇੱਧਰਲੇ ਪਾਸੇ ਇੱਕ ਰੂਮ ਆ ਗਿਆ ਮਿੱਤਰੋ, ਇੱਧਰ ਸ਼ਾਇਦ ਮੈਨੂੰ ਲੱਗਦਾ ਕੋਈ ਸਟੋਰ ਸਟਾਰ ਨਾ ਛੋਟਾ ਜਿਹਾ ਬਣਾਇਆ ਹਨਾ, ਛੋਟਾ ਜਿਹਾ, ਕਿਉਂਕਿ ਉਹਨਾਂ ਨੇ ਬਾਹਰਲੇ ਦੇ ਹਿਸਾਬ ਨਾਲ ਕਰਿਆ।
ਜੀ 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 ਜੀ
ਹਵਾ ਕ੍ਰੋਸਿੰਗ ਵਾਲਾ ਸਿਸਟਮ ਪ੍ਰੋਪਰ ਹੈਗਾ।
ਸਾਰਾ
ਤੇ ਅੱਛਾ, ਉਹ ਕਿਚਨ ਦੇ ਵਿੱਚ ਆਪਾਂ ਕੰਮ ਕਰਾਂਗੇ ਹਨਾ, ਹਾਲੇ ਸ਼ੁਰੂ ਕਰਨਾ।
ਕਿਚਨ ਦਾ ਇਹ ਤੋਂ ਬਾਅਦ ਸ਼ੁਰੂ ਹੋਣਾ, ਜਦੋਂ ਦਰਵਾਜ਼ੇ ਫਿੱਟ ਹੋ ਗਏ ਉਸ ਤੋਂ ਬਾਅਦ ਇਹ ਕਿਚਨ ਦਾ ਕੰਮ ਸਟਾਰਟ ਹੋ ਜਾਣਾ। ਜਦੋਂ ਕਿਚਨ ਦਾ ਵੀ ਮੈਂ ਤੁਹਾਨੂੰ ਇਹਦੀ ਡਰਾਇੰਗ ਦੇ ਸਕਦਾ, ਸ਼ਾਇਦ ਫੋਨ 'ਤੇ ਹੀ ਹੋਵੇ ਮੇਰੇ ਕੋਲ, ਇਹਦੀ ਡਰਾਇੰਗ ਮੈਂ ਤੁਹਾਨੂੰ ਦੇ ਦੂੰਗਾ ਜਾਂ ਮੇਰੇ
ਓਕੇ, ਆਪਾਂ ਡਿਸਪਲੇ ਦੇ ਉੱਤੇ ਚਲਾ ਦਾਂਗੇ। ਤੁਸੀਂ ਇੱਕ ਚੀਜ਼ ਚੈੱਕ ਕਰੋ ਵੀਰੇ, ਆਪਣੇ ਕਹਿੰਦੇ ਕਿਚਨ, ਮੈਂ ਕਹਿੰਦਾ ਦਾ ਕਿਚਨਾਂ ਦਾ ਭਾਪਾ ਬਣਾ ਰੱਖਿਆ ਇਹਨਾਂ ਦਾ।
ਜੀ
ਤੁਸੀਂ ਏਰੀਆ ਕਰੋ ਚੈੱਕ ਕਿੰਨਾ ਜ਼ਿਆਦਾ ਵਾਈਡ ਹੈ ਨਾ, ਬੰਦਾ ਖੁੱਲ੍ਹ ਕੇ ਪੈਸਾ ਲਾਉਣ ਵਾਲਾ।
ਜੀ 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 ਬਿਲਕੁਲ। ਇਹ ਪ੍ਰੋਪਰ ਮਤਲਬ ਕਿ ਆਰਕੀਟੈਕਟ ਦੇ ਥਰੂ ਚੱਲਣਾ ਕੰਮ, ਜਿਵੇਂ ਉਹਨੇ ਦਿੱਤਾ, ਮਤਲਬ ਕਿ ਕੋਈ ਹਲਕਾ ਕੰਮ ਨਹੀਂ ਹੈ, ਕੋਈ ਅਸੀਂ ਆਪਦੀ ਮਨਮਰਜ਼ੀ ਨਾਲ, ਜਿਵੇਂ ਆਰਕੀਟੈਕਟ ਦਾ ਹੋਇਆ ਉਸੇ ਹਿਸਾਬ ਨਾਲ ਵਧੀਆ ਪ੍ਰੋਜੈਕਟ ਬਣਨਾ।
ਓਕੇ,
ਮੇਰੇ ਕੋਲ ਪਈ ਹੈ ਡਰਾਇੰਗ, ਉਹ ਮੈਂ ਤੁਹਾਨੂੰ ਸਕਰੀਨ 'ਤੇ ਸ਼ੇਅਰ ਕਰ ਦੂੰਗਾ।
ਆਪਾਂ ਵੀਡੀਓ 'ਚ ਚਲਾ ਦਾਂਗੇ ਭਰਾ ਹੋਰਾਂ ਦੀ ਡਰਾਇੰਗ ਬਾਈ।
ਹਾਂਜੀ, ਉਹ ਤੁਹਾਨੂੰ ਮੈਂ ਡਰਾਇੰਗ ਦੇ ਦੂੰਗਾ।
ਤੇ ਹੁਣ ਜੇ ਤੁਸੀਂ ਥੋੜ੍ਹੀ ਜਿਹੀ ਬਾਹਰੋਂ ਹੋਰ ਲੁੱਕ ਦੇਖਣੀ ਇੱਕ ਵਾਰੀ ਆਪਾਂ ਜਮਾ ਸਾਈਡ ਤੇ ਇਹਨਾਂ ਨੇ ਬਈ ਇਹ ਦੋਨੋਂ ਸਾਈਡ ਬਣਾਏ ਨੇ ਨਾ।
ਦੋਨੋਂ ਸਾਈਡ ਆ, ਲੁੱਕ ਜਿਹੜੀ ਆ ਦੋਨੋਂ ਸਾਈਡ ਹੀ ਹੈ ਇਹ।
ਓਕੇ ਓਕੇ ਓਕੇ, ਲਓ ਬਾਈ ਕਰੋ ਚੈੱਕ।
ਜੀ
ਬਾਕੀ ਕਿਸੇ ਭਰਾ ਨੇ ਲੱਕੜ ਦਾ ਕਿਸੇ ਤਰ੍ਹਾਂ ਦਾ ਕੋਈ ਵੀ ਕੰਮ ਕਰਾਉਣਾ ਹੈ, ਆਪਦਾ ਰੇਟ ਮਾਰਕੀਟ 'ਚ ਪਹਿਲਾਂ ਲਵਾ ਲਿਓ ਹਨਾ।
ਜੀ ਜੀ ਜੀ
ਲੈ ਇੱਕ ਵਾਰੀ ਥੋੜ੍ਹਾ ਜਿਹਾ ਬਾਹਰੋਂ ਹੋਰ ਚੈੱਕ ਕਰਾ ਦੇ। ਇਹ ਆਪਣਾ ਵੀਰੇ ਡਰਾਇੰਗ ਹਾਲ ਆ ਗਿਆ ਵੱਡਾ ਹਨਾ।
ਹਾਂਜੀ
ਠੀਕ ਹੈ, ਆਹ ਕਰੋ ਚੈੱਕ ਬਈ, ਇੱਥੇ ਸੰਦੂਕ ਵੀ ਪਿਆ ਪੁਰਾਣਾ।
ਜੀ।
ਤੇ ਆ ਜਾਓ ਬਈ, ਇੱਕ ਵਾਰੀ ਥੋੜ੍ਹਾ ਜਿਹਾ ਬਾਹਰੋਂ ਤੁਹਾਨੂੰ ਹੋਰ ਦਿਖਾ ਦਿੰਦਾ ਮੈਂ।
ਲਓ ਜੀ, ਥੋੜਾ ਜਿਹਾ ਦੂਰ ਖੜ ਕੇ ਇੱਕ ਵਾਰੀ ਕਵਰ ਅਪ ਕਰ ਲੈ, ਇੱਕ ਵਾਰੀ ਦਿਖਾ ਦੇ ਥੋੜਾ ਜਿਹਾ ਇੱਧਰੋਂ ਵੀ ਘੁਮਾ ਕੇ ਜੇ ਦਿਖਾ ਦੀ ਵੀ ਸਾਈਡ ਪੋਰਸ਼ਨ ਇਹਦਾ ਕਿਵੇਂ ਚਮਕਦਾ ਇੱਧਰਲੇ ਪਾਸੋਂ।
ਪੂਰਾ ਬੰਦੇ ਨੇ ਸ਼ੌਂਕ ਨਾਲ ਕੰਮ ਕੀਤਾ ਹੈ। ਦੇਖੋ ਪੂਰਾ ਸਾਈਡ ਤੇ ਜਗ੍ਹਾ ਦੇਖੋ ਇੱਧਰ ਸਾਰਾ ਇਹਨਾਂ ਨੇ ਕਰਨਾ ਹੈ ਨਾ।
ਇੱਧਰ ਪਾਰਕ ਪੂਰਕ ਦੀ ਜਗ੍ਹਾ ਬਣਾਤੀ ਹਨਾ।
ਇਹ ਪੂਰਾ ਮਤਲਬ ਕਿ ਸ਼ੌਂਕ ਨਾਲ ਕੰਮ ਕੀਤਾ ਯਾਰ।
ਲੈ ਬਾਈ, ਮਾੜਾ ਜਿਹਾ ਉੱਥੇ ਜੇ ਖੜ ਕੇ ਕਵਰ ਅਪ ਕਰੀ ਇਹਦਾ ਐਂਗਲ ਜਿਹਾ, ਮੈਂ ਕਹਿੰਦਾ ਬਾਈ ਇਹਦੀ ਛੱਤ ਬੜੀ ਜ਼ਬਰਦਸਤ ਆ, ਇਹਨਾਂ ਦਾ ਮੀਂਹ ਦਾ ਪਾਣੀ ਸਾਰਾ ਸਟੋਰ ਹੋ ਜਾਇਆ ਕਰੂ ਹਨਾ, ਜਿੰਨਾ ਵੀ ਹੈ।
ਹਾਂ,
ਲੈ ਬਾਈ, ਬਾਈ ਕਹਿੰਦਾ ਕੋਠੀ ਸਾਡੀ ਪੂਰੀ ਦਿਖਾ ਦੇ, ਕਹਿੰਦਾ ਰੀਝ ਨਾਲ ਪੈਸਾ ਲਾਇਆ ਹੋਇਆ, ਕਹਿੰਦਾ ਸਾਰਿਆਂ ਨੂੰ ਪਤਾ ਲੱਗੇ ਜ਼ਿਲ੍ਹੇ ਦੇ ਵਿੱਚ ਪਹਿਲਾ ਘਰ ਹੈ।
ਓਕੇ।
ਤੇ ਇਹਦੀ ਜਿਹੜੀ ਛੱਤ ਵਾਲਾ ਮਟੀਰੀਅਲ ਆ ਬਾਈ, ਮੈਨੂੰ ਲੱਗਦਾ ਕਦੇ ਖਰਾਬ ਹੀ ਨਹੀਂ ਹੋਣਾ ਨਾ।
ਇਹ ਨਹੀਂ ਖਰਾਬ ਹੁੰਦਾ ਬਾਈ, ਇਹਦੀ ਫੁੱਲ ਗਾਰੰਟੀ ਹੁੰਦੀ ਹੈ, ਇਹ ਨਹੀਂ ਖਰਾਬ
ਲਓ ਬਾਈ, ਕਰੋ ਚੈੱਕ। ਤੇ ਬਾਈ ਜੇ ਕਿਸੇ ਨੇ ਹਨਾ ਆਪਣੇ ਨਾਲ ਕੰਟੈਕਟ ਕਰਨਾ, ਵੈਸੇ ਤਾਂ ਆਪਾਂ ਨੰਬਰ ਚਲਾ ਰੱਖਿਆ ਹੈਗਾ, ਤੇ ਜੇ ਕਿਸੇ ਨੇ ਆਫਿਸ ਵਿਜ਼ਿਟ ਕਰਨਾ ਹੋਵੇ?
ਜੀ। ਆਜੋ, ਫਰੀਦਕੋਟ ਆਪਣੇ ਸ਼ਾਹੀ ਹਵੇਲੀ ਦੇ ਬਿਲਕੁਲ ਨਾਲ ਹੈ, ਕੋਟਕਪੂਰਾ ਰੋਡ ਤੇ।
ਹਾਂ, ਠੀਕ ਹੈ ਜੀ। ਹਾਂਜੀ।
ਤੁਸੀਂ ਮੇਰੇ ਨਾਲ ਕੰਟੈਕਟ ਕਰਕੇ ਵੀ ਆ ਸਕਦੇ ਹੋ ਜਾਂ ਸ਼ਾਹੀ ਹਵੇਲੀ ਦੇ ਬਿਲਕੁਲ ਨਾਲ ਹੈ, ਜਦੋਂ ਮਰਜ਼ੀ ਵਿਜ਼ਿਟ ਕਰ ਸਕਦੇ ਹੋ।
ਅੱਛਾ ਜੀ, ਇਹਦੇ ਵਿੱਚ ਆਪਾਂ ਜੇ ਲੱਕੜ ਦਾ ਕੰਮ ਕਰੀਏ, ਬਸ ਓਵਰਆਲ ਦੇ ਵਿੱਚ ਕਿਹੜਾ ਕਿਹੜਾ ਕੰਮ ਆ ਜਾਂਦਾ ਵੀ ਆਪਣੇ ਨਾਲ ਕੰਟੈਕਟ ਕਰ ਲੈਣ ਵੀ ਆਪਾਂ ਆਹ ਆਹ ਕੰਮ ਕਰ ਦਿੰਦੇ ਹਾਂ ਘਰਾਂ 'ਚ?
ਅਸੀਂ ਲੱਕੜ ਦਾ ਸਾਰਾ ਕੰਮ ਕਰਦੇ ਹਾਂ, ਜਿਵੇਂ ਕਾਬੋਰਡ ਹੋ ਗਿਆ, ਟੀਵੀ ਪੈਨਲ ਹੋ ਗਿਆ ਤੇ ਕਿਚਨ ਦਾ ਹੋ ਗਿਆ, ਬੈੱਡ ਹੋ ਗਿਆ, ਸੋਫੇ ਵਗੈਰਾ ਜੋ ਵੀ ਹੈ, ਰੇਲਿੰਗ ਵਗੈਰਾ ਸਾਰਾ, ਮਤਲਬ ਕਿ A to Z package ਦਿੰਦੇ ਹਾਂ ਅਸੀਂ।
ਹਾਂਜੀ, ਪੈਕੇਜ ਦਿੰਦੇ ਆ,
ਪੈਕੇਜ ਦਿੰਦੇ ਹਾਂ, ਅਗਲੇ ਦੀ ਟੈਨਸ਼ਨ ਫਿਰ ਅਗਲੇ ਨੇ ਸਾਨੂੰ ਨਟ ਵੀ ਨਹੀਂ ਲਿਆ ਕੇ ਦੇਣਾ, ਸਾਡੇ ਨਾਲ ਪੈਕੇਜ ਕਰ ਲੈਣਾ, ਟੈਨਸ਼ਨ ਫਿਰ ਹੀ ਸਾਨੂੰ ਟਾਈਮ ਬਾਉਂਡ ਕਰ ਲੈਣਾ ਵੀ ਇੰਨੇ 'ਚ ਸਾਨੂੰ ਪੂਰਾ ਚਾਹੀਦਾ, ਅਸੀਂ ਉਸ ਹਿਸਾਬ ਦੇ ਨਾਲ ਕੰਪਲੀਟ ਦੇ ਦਾਂਗੇ ਜਿਸ ਹਿਸਾਬ ਨਾਲ।
ਸਾਰਾ ਕੁਝ ਕਰਕੇ ਦੇਵਾਂਗੇ। ਹਾਂ, ਲਓ ਬਾਈ, ਭਰਾ ਦਾ ਸਕਰੀਨ ਤੇ ਚੱਲ ਰਿਹਾ ਨੰਬਰ, ਕਿਸੇ ਨੇ ਵੀ ਤੁਸੀਂ ਐ ਲਾ ਲਓ ਇਹੋ ਜਿਹੇ ਘਰਾਂ ਦੇ ਪ੍ਰੋਜੈਕਟ ਭਰਾ ਕੋਲ ਆਲਰੇਡੀ ਚੱਲ ਰਹੇ, ਤੁਸੀਂ ਸਮਝ ਸਕਦੇ ਹੋਗੇ ਵੀ ਬਾਈ ਨੇ ਕੋਈ ਸੋਚ ਸਮਝ ਕੇ ਡਿਸੀਜਨ ਲਿੱਤਾ ਹੈਗਾ। ਬਾਕੀ ਕਿਸੇ ਵੀ ਭਰਾ ਨੇ ਕਿਸੇ ਵੀ ਤਰ੍ਹਾਂ ਦਾ ਲੱਕੜ ਦਾ ਲੈ ਕੇ ਵੀ ਜਾਣਾ ਸਮਾਨ, ਦਰਵਾਜ਼ੇ ਦਰਵੂਜੇ ਦਾ ਵੀ ਆਪਣਾ ਕੰਮ ਬਣੇ ਬਣਾਏ ਆਪਾਂ ਦੇ ਦਿੰਦੇ ਹਾਂ ਨਾ, ਤਾਂ ਉਹ ਵੀ ਮਿਲ ਜਾਣਗੇ ਭਰਾ ਹੋਰਾਂ ਕੋਲੋਂ।
ਜੀ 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 ਜੀ
ਕਿਸੇ ਨਾਲ ਕੋਈ ਕੋਠੀ ਦਾ ਕੰਮ ਕਰਾਉਣਾ ਹੈ, ਆਹ ਲਾ ਲਓ ਵੀ ਅੱਧੋ ਅੱਧ ਦਾ ਫਰਕ ਪਵਾ ਦਾਂਗੇ ਮਾਰਕੀਟ ਨਾਲੋਂ। ਬਾਕੀ ਸਕਰੀਨ ਤੇ ਚੱਲ ਰਿਹਾ ਨੰਬਰ, ਨਾਲੇ ਚੱਲ ਰਿਹਾ ਐਡਰੈਸ, ਇੱਥੇ ਨੰਬਰ ਤੇ ਕਰ ਲਓ ਕੰਟੈਕਟ ਕਿਸੇ ਵੀ ਭਰਾ ਨੇ ਲੱਕੜ ਦਾ ਕਰਾਉਣਾ ਕੰਮ। ਇੱਕ ਦੋ ਘਰ ਹੋਰ ਵੀ ਨੇ, ਆਪਾਂ ਉਹਦੀ ਵਿੱਚ ਵੀਡੀਓ ਬਣਾ ਕੇ ਇਹਦੇ ਵਿੱਚ ਐਡ ਆਨ ਕਰ ਦਾਂਗੇ, ਤੁਸੀਂ ਉਹ ਵੀ ਕੰਮ ਦੇਖ ਲਿਓ ਜੀ। ਤੇ ਦੋਸਤੋ, ਇੱਕ ਕੋਠੀ ਮਤਲਬ ਜਿਹੜਾ ਆਪਾਂ ਤੁਹਾਨੂੰ ਦਿਖਾਇਆ ਹੈਗਾ ਜੋ ਕੈਨੇਡਾ ਦੀ ਤਰ੍ਹਾਂ ਜਾਂ ਅਮਰੀਕਾ ਦਾ ਸਟਾਈਲ ਆਪਾਂ ਕਹਿੰਦੇ, ਉੱਥੇ ਵੀ ਕੰਮ ਕੀਤਾ।
ਜੀ
ਉਸ ਤੋਂ ਬਾਅਦ ਸੈਕਿੰਡ ਆਪਣਾ ਕੰਮ ਇੱਥੇ ਹੋਇਆ ਜੀ।
ਜੀ ਜੀ
ਠੀਕ ਹੈ, ਆਪਾਂ ਤੁਹਾਨੂੰ ਦਿਖਾਈਏ ਵੀ ਮਤਲਬ ਵਧੀਆ ਆਲੀਸ਼ਾਨ ਕੋਠਿਆਂ ਦੇ ਵਿੱਚ ਭਰਾ ਹੋਰਾਂ ਦਾ ਕੰਮ ਉਰੇ ਹੈਗਾ। ਆਪਾਂ ਤੁਹਾਨੂੰ ਦਿਖਾਉਣ ਦਾ ਮਕਸਦ ਇਹੀ ਹੁੰਦਾ ਕਿ ਜਦੋਂ ਤੁਸੀਂ ਕਰਵਾਉਣ ਦੀ ਸੋਚ ਰਹੇ ਹੋ ਤਾਂ ਆਲਰੇਡੀ ਉਹਦਾ ਕੰਮ ਦਾ ਰਿਜ਼ਲਟ ਚੈੱਕ ਕਰੋ।
ਜੀ ਜੀ।
ਵੀਰੇ, ਆਪਾਂ ਪਹਿਲਾਂ ਤਾਂ ਅੰਦਰ ਚੱਲੀਏ, ਉਸ ਤੋਂ ਬਾਅਦ ਇੱਕ ਮੇਰੇ ਮਨ ਦੇ ਵਿੱਚ ਦੋ ਤਿੰਨ ਸਵਾਲ ਆ ਵੀ ਇੱਥੇ ਆਪਾਂ ਨੂੰ ਕੰਮ ਕਰਨ ਨੂੰ ਕਿੰਨਾ ਕੁ ਟਾਈਮ ਹੋ ਗਿਆ ਆਈਡੀਆ ਉਰੇ?
ਇੱਥੇ 2-2.5 ਸਾਲ ਦਾ ਕੰਮ ਹੋ ਗਿਆ ਇੱਥੇ।
2-2.5 ਸਾਲ ਬਾਅਦ ਮੈਂ ਤੁਹਾਨੂੰ ਕੰਡੀਸ਼ਨਾਂ ਚੈੱਕ ਕਰਾਉਂਗਾ।
ਹਾਂ ਜੀ
ਸਭ ਤੋਂ ਪਹਿਲਾਂ ਘਰਾਂ ਦੇ ਵਿੱਚ ਕੀ ਹੁੰਦਾ, ਦਰਵਾਜ਼ੇ, ਕਿਉਂਕਿ ਨਾ ਵੀਰੇ ਇੱਕ ਚੀਜ਼ ਸਭ ਤੋਂ ਜ਼ਿਆਦਾ ਇਹ ਹੈ ਆ, ਜਿੰਨੇ ਵੀ ਤੁਸੀਂ ਦਰਵਾਜ਼ੇ ਦੇਖ ਰਹੇ ਹੋ, ਇਹ ਭਰਾ ਹੋਰਾਂ ਨੇ ਉਰੇ ਕੰਮ ਕੀਤਾ ਹੋਇਆ।
ਜੀ ਜੀ
ਮੈਂ ਤੁਹਾਨੂੰ ਇੱਕ ਚੀਜ਼ ਚੈੱਕ ਕਰਾਉਣਾ, ਕਿਉਂਕਿ ਨਾ ਵੀਰੇ ਸਾਲ ਡੇਢ ਸਾਲ ਬਾਅਦ ਕੀ ਹੁੰਦਾ ਹੁੰਦਾ ਪਤਾ ਲੱਗਣ ਲੱਗ ਜਾਂਦਾ ਬੰਦੇ ਨੂੰ ਬਈ ਯਾਰ ਕਿਹੋ ਜਿਹੀ ਕੁਆਲਿਟੀ ਲੱਗੀ ਹੋਈ ਹੈ ਕਿ ਨਹੀਂ ਲੱਗੀ ਹੋਈ।
ਜੀ ਜੀ, ਬਿਲਕੁਲ ਬਿਲਕੁਲ।
ਲਵੇ ਆਜੋ, ਸਭ ਤੋਂ ਪਹਿਲਾਂ ਤਾਂ ਜਿੰਨਾ ਵੀ ਡਿਜ਼ਾਈਨ ਕੀਤਾ ਵੀਰੇ, ਸਭ ਤੋਂ ਪਹਿਲਾਂ ਗੱਲ ਕਰੀਏ ਵੀ ਲੱਕੜ ਕਿਹੜੀ ਇਸਤੇਮਾਲ ਕੀਤੀ ਗਈ ਇਹਦੇ ਵਿੱਚ।
ਇਹਦੇ ਵਿੱਚ ਸਾਰੀ ਸਾਗਵਾਨ ਦਾ ਕੰਮ ਹੈ, ਟੀਕ ਪਲਾਈ ਦਾ ਕੰਮ ਹੈ, ਸਾਰਾ CNC work ਹੋਇਆ ਵੀ ਹੈ, ਸਾਰਾ ਪ੍ਰੋਪਰ ਸੋਲਿਡ ਦਰਵਾਜ਼ਾ ਹੈ।
ਹਾਂਜੀ, ਸਭ ਤੋਂ ਖਾਸ ਗੱਲ ਕੀ ਹੈ, ਥੋੜੇ ਅੰਦਰ ਆ ਕੇ ਚੈੱਕ ਕਰਾਈ, ਇਹ ਜਿਹੜਾ ਤੁਸੀਂ ਵਰਕ ਦੇਖ ਰਹੇ ਹੋ ਨਾ, ਇਹ CNC machine ਦੇ ਨਾਲ ਵਰਕ ਕਹਿੰਦੇ ਹੁੰਦੇ ਆ ਵੀ ਜਿਵੇਂ ਦਾ ਆਪਾਂ ਡਿਜ਼ਾਈਨ ਕਸਟਮਰ ਚਾਹੂਗਾ, ਆਪਾਂ ਉਹ ਜਿਹਾ ਅਗਲੇ ਨੂੰ ਪ੍ਰਿੰਟ ਕਰਕੇ ਦੇ ਦਾਂਗੇ।
ਜੀ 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 ਜੀ,
ਠੀਕ ਹੈ। ਹੁਣ 2.5 ਸਾਲ ਬਾਅਦ ਦਰਵਾਜ਼ੇ ਦੀ ਜੀ ਗੱਲ ਕਰੋ, ਅੱਜ ਵੀ ਐਵੇਂ ਲੱਗ ਰਿਹਾ ਜਿਵੇਂ ਹੁਣੇ ਹੀ ਬਾਈ ਹੋਰਾਂ ਦੇ ਉੱਥੋਂ ਕੰਪਨੀ ਚੱਕ ਕੇ ਲਿਆਂਦਾ, ਆਪਣੇ ਅੱਜ ਹੀ ਫਿੱਟ ਕਰਿਆ ਹੋਵੇ।
ਬਿਲਕੁਲ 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 ਜੀ।
ਮਤਲਬ ਯਾਰ ਬਾਈ ਕਹਿੰਦਾ 25 ਸਾਲ ਦੀ ਜ਼ਿੰਮੇਵਾਰੀ ਤਾਂ ਮੈਂ ਦਿੰਦਾ, ਇਹ ਤਾਂ ਹਲੇ 2-2.5 ਸਾਲ ਹੋਏ ਨੇ। ਇੱਕ ਦਰਵਾਜ਼ਾ ਫਿਰ ਇੱਧਰਲੇ ਪਾਸੇ ਵੀ ਲੱਗਿਆ ਹੋਇਆ ਤੇ ਇਹ ਵੀ ਸੇਮ ਹੈ ਆਪਣਾ ਸਾਗਵਾਨ ਦੀ, ਹਨਾ?
ਜੀ ਜੀ। ਤੁਸੀਂ ਇਹ ਦੇਖੋ ਬਾਈ, ਇਹ ਕੋਠੀ ਦੇ ਰਿਸ਼ਤੇਦਾਰਾਂ 'ਚ ਜਿਨ੍ਹਾਂ ਦੇ ਘਰ ਹੈ, ਉਹਨਾਂ ਦੇ ਰਿਸ਼ਤੇਦਾਰਾਂ ਦੇ ਸਾਨੂੰ ਬਹੁਤ ਕੰਮ ਆ ਗਏ।
ਹਾਂ,
ਇਹ ਕੰਮ ਦੇਖ ਕੇ ਗਾਂਹ ਦੀ ਗਾਂਹ ਮਤਲਬ ਕਿ ਬਥੇਰੇ ਇਹਨਾਂ ਦੇ ਰਿਸ਼ਤੇਦਾਰਾਂ ਦੇ ਅਸੀਂ ਕੰਮ ਕੀਤੇ, ਜਿਵੇਂ ਨਾਲ ਨਾਲ ਇਹਨਾਂ ਦੇ ਜੋ ਵੀ ਹੈ ਨਾ ਸਹੁਰੇ ਵਗੈਰਾ ਸਾਰਿਆਂ ਦੇ ਕੰਮ ਕੀਤੇ।
ਓਕੇ, ਹਾਂ, ਉਹ ਅਗਲਾ ਕਹਿੰਦਾ ਯਾਰ। ਹਾਂਜੀ,
ਆ ਦੇਖੋ, ਸਾਰੀ ਫਿਨਿਸ਼ਿੰਗ ਅਸੀਂ ਪ੍ਰੋਪਰ ਦਿੱਤੀ ਹੈ, ਕੋਈ ਇਹਦੇ ਵਿੱਚ ਕੋਈ ਹਲਕਾ ਕੰਮ ਹੋਇਆ ਹੀ ਨਹੀਂਗਾ।
ਮਤਲਬ ਵੀ ਉਲਾਂਭੇ ਵਾਲਾ ਕੰਮ ਤਾਂ 1% ਵੀ ਨਹੀਂ ਹੈਗਾ।
ਨਹੀਂ ਨਹੀਂ, ਲਾਂਭੇ ਵਾਲਾ ਕੰਮ ਨਹੀਂ, ਫੁੱਲ ਗਰੰਟੀ।
ਤੁਸੀਂ ਇੱਕ ਵਾਰ ਯਾਰ ਰੂਮ ਦੀ ਕੰਡੀਸ਼ਨ ਕਰਿਓ ਚੈੱਕ। ਇਹ ਤੁਸੀਂ ਐਂ ਲਾ ਲਓ ਬਾਈ ਨੇ ਰੀਝ ਨਾਲ ਘਰ ਬਣਾਇਆ ਹੋਇਆ, ਪੂਰੀ ਰੀਝ ਨਾਲ। ਤੇ ਬਾਈ ਨੇ ਤੁਸੀਂ ਐਂ ਲਾ ਲਓ ਇਹੋ ਜਿਹੇ ਬੰਦੇ ਭਰਾ ਹੋਰਾਂ ਤੇ ਭਰੋਸਾ ਕਰ ਰਹੇ ਨੇਗੇ, ਇਹਨਾਂ ਨੇ ਪੈਸੇ ਬਚ ਰਹੇ ਨੇ ਵੀਰੇ, ਕਿਉਂਕਿ ਆਪਾਂ ਅਗਲੇ ਨੂੰ ਕੁਆਲਿਟੀ ਵੀ ਦੇ ਰਹੇ ਹਾਂ, ਦੋਨੋਂ ਕੰਮ ਹੋ ਰਹੇ ਨੇ।
ਜੀ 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 ਜੀ, ਬਿਲਕੁਲ ਬਿਲਕੁਲ ਜੀ।
ਤੇ ਉੱਪਰ ਵੀ ਆਪਾਂ ਨੇ ਕੰਮ ਕੀਤਾ ਗਾ, ਆ ਆਪਾਂ ਤੁਹਾਨੂੰ ਉਹ ਵੀ ਦਿਖਾ ਦਈਏ ਬਾਈ ਉਹਦੇ, ਕਿਉਂਕਿ ਥੋੜ੍ਹੇ ਜਿਹੇ ਅਲੱਗ-ਅਲੱਗ ਡਿਜ਼ਾਈਨ ਨੇ।
ਉੱਪਰ ਵੀ ਹੈ। ਆ ਜੀ।
ਅੱਛਾ ਜੀ ਵੀਰੇ, ਇੱਕ ਚੀਜ਼ ਹੋਰ ਦੱਸ ਦਿਓ, ਆਜੋ ਨਾਲ ਹੁੰਦੇ ਵੀ ਆਪਣੇ ਕੋਲ ਜੇ ਕਿਸੇ ਭਰਾ ਨੇ ਡਿਜ਼ਾਈਨ ਦੀ ਗੱਲ ਕਰੀਏ ਵੀ ਆਪਣੇ ਕੋਲ ਕਿੰਨੇ ਕੁ ਡਿਜ਼ਾਈਨ ਨੇ, ਜਾਂ ਆਪਦੇ ਹਿਸਾਬ ਨਾਲ ਕਸਟਮ ਵੀ ਕਰਾ ਸਕਦਾ ਉਹ?
ਹਾਂਜੀ ਹਾਂਜੀ। ਡਿਜ਼ਾਈਨ ਕਸਟਮਾਈਜ਼ ਵੀ ਬਹੁਤ ਆ, ਹਜ਼ਾਰਾਂ ਡਿਜ਼ਾਈਨ ਆਪਣੇ ਕੋਲੇ ਪਏ ਆ।
ਹਾਂਜੀ,
ਤੁਸੀਂ ਜੇ ਕੋਈ ਨੈੱਟ ਤੋਂ ਵੀ ਡਿਜ਼ਾਈਨ ਦੇਖਦੇ ਹੋ ਜਾਂ ਆਪਦੇ ਆਂਢੀ ਗੁਆਂਢੀ ਦੇ ਕਿਤੇ ਲੱਗਿਆ ਤੁਸੀਂ ਦੇਖ ਲਿਆ ਕਿ ਮੈਨੂੰ ਐਵੇਂ ਦਾ ਦਰਵਾਜ਼ਾ ਚਾਹੀਦਾ, ਤੇ ਉਹ ਸੇਮ ਮਿਲ ਜਾਏਗਾ ਮਤਲਬ।
ਹਾਂ, ਓਕੇ। ਦਰਵਾਜ਼ਿਆਂ ਦੇ ਲਈ ਖਾਸ ਮਸ਼ਹੂਰ ਨੇ ਇਹ, ਕਿਉਂਕਿ ਇਹਨਾਂ ਦਾ ਨਾਮ ਕੀ ਹੈ?
ਆਹ ਦੇਖੋ
ਪੰਜਾਬ ਡੋਰਸ। ਤਾਂ ਕਰਕੇ ਦਰਵਾਜ਼ੇ ਬਹੁਤ ਜ਼ਿਆਦਾ ਇਹਨਾਂ ਦੇ ਮਤਲਬ ਹਾਈਲਾਈਟਡ ਨੇ।
ਜੀ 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 ਜੀ
ਇਹ ਤੇ ਵੀ CNG work ਹੋਇਆ ਹੋਇਆ, ਆ ਵੀ ਦਰਵਾਜ਼ਾ ਨਾ ਫਿੱਟ ਕਰਿਆ। ਤੁਸੀਂ ਇੱਧਰਲੇ ਪਾਸੇ ਦੇਖ ਲਓ, ਫਿਨਿਸ਼ਿੰਗ 0-0 ਰਹੂਗੀ, ਕਿਉਂਕਿ ਵੀਰੇ ਕੀ ਚੱਕਰ ਹੁੰਦਾ ਹੈ, ਕੱਲ੍ਹ ਨੂੰ ਲੱਕੜ ਮਾੜੀ ਹੈ ਨਾ, ਉਹਨੇ ਕਬਜ਼ੇ ਦੇ ਵਿੱਚੋਂ ਨਟ ਸਕਰੂ ਗੈਪ ਪੈ ਜਾਣਾ।
ਜੀ ਜੀ, ਬਿਲਕੁਲ। ਤੁਸੀਂ ਇਹ ਦੇਖੋ, ਕਬਜ਼ੇ ਦੀ ਫਿਟਿੰਗ ਦੇਖੋ, ਪ੍ਰੋਪਰ ਦੇਖੋ, ਇੱਕ ਸੂਲ ਦਾ ਵੀ ਫਰਕ ਨਹੀਂ।
ਇਹ ਚੀਜ਼ ਮੇਨ ਹੈ, ਕਿਉਂਕਿ ਉਹ ਸਾਲ 6 ਮਹੀਨੇ ਬਾਅਦ ਹੀ ਕਹਿੰਦਾ ਮੈਂ, ਸਾਲ ਬਾਅਦ ਨਹੀਂ, 6 ਮਹੀਨਿਆਂ ਬਾਅਦ ਜੇ ਮਾੜੀ ਲੱਕੜ ਹੈ ਸਕਰੂ ਢਿੱਲੇ ਹੋ ਜਾਣਗੇ, ਆਹ ਸਾਈਡ ਨੀਚੇ ਦਬਣ ਲੱਗ ਜੂਗੀ, ਇੱਧਰਲਾ ਪਾਸਾ ਨੀਚੇ ਘਸਣ ਲੱਗ ਜੂ, ਉਹ ਤੋਂ ਨਿਸ਼ਾਨੀ ਹੈ।
ਬਿਲਕੁਲ ਜੀ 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 ਜੀ
ਆਹ 2.5 ਸਾਲ ਹੋ ਗਏ, ਅੱਜ ਵੀ ਐਵੇਂ ਦਾ ਐਵੇਂ ਪਿਆ। ਆ ਵੀ ਆਪਾਂ ਜਿੰਨੇ ਵੀ ਘਰ ਦੇ ਵਿੱਚ ਦਰਵਾਜ਼ੇ ਲੱਗੇ ਹੋਏ ਨੇਗੇ, ਇਹ ਸਾਰੇ ਪੁਰਾਣਾ ਬਾਈ, ਮੈਂ ਕਹਿੰਦਾ ਫੁੱਲ ਤਸੱਲੀ ਵਾਲਾ ਕੰਮ ਹੈ ਨਾ।
ਜੀ, ਸਾਰਾ ਆਪਣਾ ਕੰਮ ਹੈ।
ਆ ਵੀ ਦਰਵਾਜ਼ਾ ਆਪਣੀ ਲੱਗਿਆ ਹੋਣਾ ਸੇਮ।
ਇਹ ਦੇਖੋ ਜੀ।
ਅੱਛਾ, ਇਹਨਾਂ ਨੇ ਡਿਜ਼ਾਈਨ ਆਲਮੋਸਟ ਸੇਮ ਹੀ ਲਗਵਾਏ ਨੇ ਨਾ ਤੁਹਾਡੇ ਤੋਂ?
ਜੀ ਹਾਂ, ਉਹ ਡਿਜ਼ਾਈਨ ਸਾਰਾ ਸੇਮ ਹੈ, ਉੱਪਰ ਨੀਚੇ ਸਾਰਾ ਸੇਮ ਕੰਬੀਨੇਸ਼ਨ ਰੱਖਿਆ ਹੈਗਾ।
ਓਕੇ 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 ਓਕੇ। ਲੈ ਬਾਈ, ਅੱਛਾ ਇਹਨਾਂ ਦਾ ਕੀ ਆਪਣਾ ਕੋਸਟ ਕੂਸਟ ਕੀ ਬਣ ਗਿਆ ਸੀਗਾ ਯਾਦ ਹੋਵੇ?
ਤੁਸੀਂ ਕੋਸਟ ਇਹਦੀ ਜ਼ਿਆਦਾ ਨਹੀਂ ਗੀ ਵੈਸੇ, ਬਾਹਰ ਆਪਾਂ ਮਾਰਕੀਟ ਦੇ ਵਿੱਚ ਤੇ ਇਹੀ ਪੱਲਾ ਮੰਨ ਕੇ ਚਲੋ 15 15 20 20 ਹਜ਼ਾਰ ਦਾ ਆਰਾਮ ਨਾਲ ਸੇਲ ਕਰੀ ਜਾਂਦੇ ਆ ਜੀ, ਇੱਕ ਪੱਲਾ।
ਇੱਕ ਪੱਲਾ। ਹਾਂ, ਕਰਦੇ ਰਹੇ।
ਠੀਕ ਹੈ। ਇਹ ਸਾਗਵਾਨ ਟੀਕ ਦੇ ਵਿੱਚ ਰੇਸ਼ੇ ਦੇਖੋ ਤੁਸੀਂ, ਟੀਕ ਪਲਾਈ ਦੇ ਪ੍ਰੋਪਰ ਰੇਸ਼ੇ ਦੇਖਦੇ ਪਏ ਆ।
ਹਾਂ,
ਇਹ ਪੱਲਾ ਆਪਾਂ ਨੂੰ ਮੰਨ ਕੇ ਚਲੋ ਨੋਰਮਲ ਰੇਂਜ ਦੇ ਵਿੱਚ ਆ ਜਾਓ, ਮੇਰੇ ਨਾਲ ਆਓ, ਬੈਠੋ, ਡਿਸਕਸ ਕਰਾਂਗੇ ਕਿੰਨਾ ਕੰਮ ਤੁਹਾਨੂੰ ਮੈਂ ਬਿਲਕੁਲ ਜਾਇਜ਼ ਰੇਟ ਦੇ ਵਿੱਚ ਦੇਵਾਂਗਾ ਯਾਰ। ਹਾਂ, ਮੈਂ ਨਾ ਪਹਿਲਾਂ ਪੂਰੀ ਮਾਰਕੀਟ 'ਚ ਦੇਖਿਆ ਹੁਣ, ਉਸ ਤੋਂ ਬਾਅਦ ਮੇਰੇ ਕੋਲ ਆਉਣ ਤੇ ਮੈਂ ਉਸ ਤੋਂ ਅੱਗੇ ਕਿਤੇ ਜਾਣ ਨਹੀਂ ਦਿੰਦਾ ਗਾ।
ਪਹਿਲਾਂ ਮਾਰਕੀਟ 'ਚ ਹੰਡਿਆਏ ਹੋਣਾ ਮੈਂ ਕਹਿੰਦਾ ਭਰਾ ਹੋਰਾਂ ਨਾ। ਹਾਂ, ਲੈ ਬਾਈ, ਸਿੱਧਾ ਜਿਹਾ ਖੁੱਲਾ ਚੈਲੰਜ ਹੈ। ਤੇ ਬਾਈ ਹੋਰ ਆਪਣੇ ਇੱਥੇ ਸਾਰਾ ਦਰਵਾਜ਼ਿਆਂ ਦਾ ਕੰਮ ਕੀਤਾ ਇੱਕ ਤਾਂ ਨਾ, ਬਾਕੀ ਹਲਕਾ ਫੁਲਕਾ ਹੋਰ ਵੀ ਫਰਨੀਚਰ ਦਾ ਜਿਵੇਂ ਕੰਮ ਕੀਤਾ ਹੀ ਆ ਪੁਰਾਣਾ।
ਜੀ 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 ਜੀ
ਬਾਕੀ ਸਕਰੀਨ ਤੇ ਸੇਮ ਨੰਬਰ ਚੱਲ ਰਹੇ ਨੇ, ਐਡਰੈਸ ਵੀ ਚੱਲ ਰਿਹਾ ਹੈਗਾ।
ਜੀ ਜੀ
ਬਾਕੀ ਇਹ ਵੀਡੀਓ ਆਪਾਂ ਸਿਰਫ ਤੁਹਾਨੂੰ ਕੰਮ ਦਿਖਾਇਆ, ਕਿਉਂ? ਕਿਉਂਕਿ ਕਿਸੇ ਦੇ ਘਰੇ ਲੱਗਿਆ ਹੋਇਆ ਕੰਮ ਜਾਂ ਕਿਸੇ ਦੇ ਘਰੇ ਕੀਤਾ ਹੋਇਆ ਕੰਮ ਕਿਵੇਂ ਦਾ ਕਿਵੇਂ ਨਹੀਂ।
ਜੀ
ਕਸਟਮਰ ਅੱਜ ਐਡੇ ਕੁ ਜ਼ਿਆਦਾ ਸੈਟੀਸਫਾਈ ਨੇ ਭਰਾ ਹੋਰ ਤਾਂ ਬਾਈ ਉਹ ਕਹਿੰਦਾ ਮੇਰੇ ਤਾਂ ਰਿਸ਼ਤੇਦਾਰਾਂ ਦੇ ਕੰਮ ਆ ਗਏ। ਆਉਣਗੇ ਬਾਈ, ਚੰਗੀ ਚੀਜ਼ ਅਗਲਾ ਕਹਿੰਦਾ ਕਿ ਯਾਰ ਘੱਟ ਪੈਸੇ 'ਚ ਬਣ ਰਹੀ ਆ, ਹੋਰ ਕੀ ਭਾਲਦੇ ਹੋਗੇ।
ਜੀ ਜੀ।
ਬਾਕੀ ਕਿਸੇ ਭਰਾ ਨਾਲ ਯਾਰ ਕੋਈ ਵੀ ਕੰਮ ਕਰਾਉਣਾ ਆਪਣਾ ਤਸੱਲੀ ਵਾਲਾ, ਸਿਰੇ ਵਾਲਾ, ਆਹ ਸੇਮ ਨੰਬਰ ਤੇ ਕਰ ਲਓ ਕੰਟੈਕਟ, ਜਿਹੜਾ ਤੁਹਾਨੂੰ ਸਕਰੀਨ ਤੇ ਦਿਖਾਈ ਦੇ ਰਿਹਾ। ਬਾਕੀ ਸਾਰੇ ਭਰਾਵਾਂ ਧੰਨਵਾਦ ਜੀ ਵੀਡੀਓ ਦੇਖਣ ਦੇ ਲਈ, ਬਾਕੀ ਸ਼ੇਅਰ ਜ਼ਰੂਰ ਕਰ ਦਿਓ।